ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ,
ਹੇ ਸਾਧ ਸੰਗਤ ਜੀ, ਦੁਰਤ ਪਾਪ ਜਿਹੜਾ ਸੀ ਦ્વੈਤ ਚ ਪ੍ਰੀਤੀ ਕਰਨ ਵਾਲਾ, ਆਪ ਹੀ ਸੇਵਕਾਂ ਦੇ ਦਿਲ ਚ ਗਵਾਤਾ ਹੈ।
ਸਭ ਸੰਸਾਰ ਉਬਾਰਿਆ।
ਸਾਰੇ ਸੰਸਾਰ ਨੂੰ ਬਚਾ ਲਿਆ, ਐਸੀ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ,
ਪਾਰ ਬ੍ਰਹਮ ਜੋ ਪਾਪਾਂ ਪੁੰਨਾਂ ਤੋਂ ਪਰੇ ਹੈ, ਬ੍ਰਹਮ ਵਿਆਪਕ ਹੈ, ਉਹ ਸਮਰੱਥ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਆਪਣਾ ਬਿਰਦ ਸਮਾਰਿਆ।
ਆਪ ਦਾ ਬਿਰਦ ਪਰਨ ਬਿਰਦ ਬਾਣੀ ਦੀ ਲਾਜ ਰੱਖੀ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਇਸ ਬਿਰਦ ਬਾਣੀ ਨੂੰ, ਬਿਰਦ ਬਚਨ ਨੂੰ ਸੰਭਾਲ ਲਿਆ ਹੈ, ਯਾਦ ਕੀਤਾ ਹੈ।
ਹੋਈ ਰਾਜੇ RAM ਕੀ ਰਖਵਾਲੀ,
ਹੇ ਭਾਈ, ਰਾਜਾ ਜੋ ਪ੍ਰਕਾਸ਼ ਰੂਪ ਰਾਮ ਹੈ, ਉਹਦੀ ਰੱਖਿਆ ਹੋਈ ਹੈ।
ਸੂਖ ਸਹਿਜ ਆਨੰਦ ਗੁਣ ਗਾਵਹੁ।
ਅਚੁੱਤ ਸੁਖ ਰੂਪ ਜੋ ਬ੍ਰਹਮ ਹੈ, ਉਹਦੇ ਗੁਣਾਂ ਨੂੰ ਗਾ ਕੇ ਆਨੰਦ ਨੂੰ ਪ੍ਰਾਪਤ ਕਰੋ।
ਮਨ ਤਨ ਦੇਹ ਸੁਖਾਲੀ।
ਇਸ ਪ੍ਰਕਾਰ ਮਨ ਸੂਖਮ ਸਰੀਰ ਵੀ, ਤਨ ਸਥੂਲ ਸਰੀਰ ਵੀ, ਦੇਹ ਬੁੱਧੀ ਵੀ ਇਹ ਸੁਖ ਵਾਲੀ ਹੋ ਜਾਏਗੀ।
ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ,
ਮੇਰੇ ਸਤਿਗੁਰੂ ਪਾਪੀਆਂ ਦਾ ਉਧਾਰ ਕਰਨ ਵਾਲੇ ਹਨ।
ਮੋਹਿ ਤਿਸ ਕਾ ਭਰਵਾਸਾ।
ਸਾਨੂੰ ਤਾਂ ਉਸ ਵਾਹਿਗੁਰੂ ਦਾ ਹੀ ਭਰੋਸਾ ਹੈ।
ਬਖਸ਼ ਲਏ ਸਭ ਸੱਚਾ ਸਾਹਿਬ,
ਸੱਚੇ ਸਾਹਿਬ ਮਾਲਕ ਨੇ ਸਾਰੇ ਆਪਦੇ ਜਾਣ ਕੇ ਬਖਸ਼ ਲਏ ਹਨ।
ਸੁਣ ਨਾਨਕ ਕੀ ਅਰਦਾਸਾ।
ਸਤਿਗੁਰੂ ਜੀ ਕਹਿੰਦੇ ਨੇ, ਸਾਡੀ ਅਰਦਾਸ ਸੁਣ ਕਰਕੇ ਬੇਨਤੀ ਨੂੰ।
ਸੋਰਠ ਮਹੱਲਾ ਪੰਜਵਾ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ,
ਹੇ ਭਾਈ, ਪਾਰਬ੍ਰਹਮ ਪਰਮੇਸ਼ਰ ਗੁਰੂ ਹਰਗੋਬਿੰਦ ਸਾਹਿਬ ਨੂੰ ਬਖਸ਼ ਲਿਆ ਹੈ, ਇਸੇ ਪ੍ਰਕਾਰ ਆਪਦੇ ਸੇਵਕਾਂ ਨੂੰ ਬਖਸ਼ ਲਿਆ ਹੈ।
ਸਗਲੇ ਰੋਗ ਬਿਦਾਰੇ।
ਸਾਰੇ ਤਾਪ ਆਦਿਕ ਰੋਗ, ਸੀਤਲਾ ਆਦਿਕ ਰੋਗ ਗੁਰੂ ਹਰਗੋਬਿੰਦ ਸਾਹਿਬ ਦੇ, ਸਾਰੇ ਸਿੱਖਾਂ ਦੇ ਰੋਗ, ਅਗਿਆਨ ਆਦਿਕ, ਹਉਮੈ ਆਦਿਕ ਸਭ ਮੇਟ ਦਿੱਤੇ ਹਨ, ਕੱਟ ਦਿੱਤੇ ਹਨ।
ਗੁਰ ਪੂਰੇ ਕੀ ਸਰਣੀ ਉਬਰੇ,
ਸਤਿਗੁਰੂ ਪੂਰਿਆਂ ਦੀ ਸ਼ਰਨ ਪੈ ਕੇ ਉਬਰੇ ਬਚਾਅ ਹੋਇਆ ਹੈ।
ਕਾਰਜ ਸਗਲ ਸਵਾਰੇ।
ਸਾਰੇ ਲੋਕ ਪਰਲੋਕ ਦੇ ਕਾਰਜ ਸੇਵਕਾਂ ਦੇ ਉਧਾਰ ਕਰਨ ਦੇ, ਕਲਿਆਣ ਕਰਨ ਦੇ ਸਵਾਰ ਦਿੱਤੇ ਹਨ।
ਹਰ ਜਨ ਸਿਮਰਿਆ ਨਾਮ ਆਧਾਰ,
ਹਰੀ ਦੇ ਜਨਾਂ ਨੇ ਮਹਾਰਾਜ ਦੇ ਨਾਮ ਦਾ ਆਸਰਾ ਲੈ ਕੇ Simran ਕੀਤਾ ਹੈ ਚਿੱਤ ਦੀ ਭਾਵਨਾ ਨਾਲ।
ਤਾਪ ਉਤਾਰਿਆ ਸਤਿਗੁਰ ਪੂਰੈ।
ਪੂਰਨ ਸਤਿਗੁਰੂ ਜੀ ਨੇ ਤਾਪ ਗੁਰੂ ਹਰਗੋਬਿੰਦ ਸਾਹਿਬ ਦਾ ਉਤਾਰਤਾ, ਸਿੱਖਾਂ ਦਾ ਆਦਿ ਵਿਆਧ ਉਪਾਦ ਰੂਪ ਤਾਪ ਉਤਾਰਤਾ।
ਆਪਣੀ ਕਿਰਪਾ ਧਾਰ।
ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨੇ।
ਰਹਾਉ। ਸਦਾ ਆਨੰਦ ਕਰਹਿ ਮੇਰੇ ਪਿਆਰੇ,
ਹੇ ਮੇਰੇ ਪਿਆਰੇ, ਸਦਾ ਆਨੰਦ ਸਰੂਪ ਦੇ ਆਨੰਦ ਨੂੰ ਮਾਨਣਾ ਕਰਦੇ ਹਾਂ।
ਹਰ ਗੋ ਹਰ ਗੋਬਿੰਦ ਗੁਰ ਰਾਖਿਆ।
ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਕੀਤੀ ਹੈ। ਹਰੀ ਜੋ ਗੋਬਿੰਦ ਪ੍ਰਿਥਵੀ ਦਾ ਮਾਲਕ ਹੈ, ਉਸ ਨੇ ਰੱਖਿਆ ਕੀਤੀ ਹੈ।
ਵੱਡੀ ਵਡਿਆਈ ਨਾਨਕ ਕਰਤੇ ਕੀ,
ਇਹ ਸਤਿਗੁਰੂ ਨਾਨਕ ਦੇਵ ਕਰਤਾਰ ਦੀ ਬਹੁਤ ਵੱਡੀ ਮਹਿਮਾ ਹੈ।
ਸਾਚ ਸ਼ਬਦ ਸਤ ਭਾਖਿਆ।
ਇਹ ਸੱਚਾ ਸ਼ਬਦ ਉਪਦੇਸ਼ ਸਤ ਨਿਸ਼ਚੈ ਕਰਕੇ ਭਾਖਿਆ ਉਚਾਰਿਆ ਹੈ।
ਸੋਰਠ ਮਹੱਲਾ ਪੰਜਵਾ। ਭਏ ਕਿਰਪਾਲ ਸੁਆਮੀ ਮੇਰੇ,
ਮੇਰੇ ਸਤਿਗੁਰੂ ਕਿਰਪਾਲੂ ਜੀ ਸੁਆਮੀ ਕਿਰਪਾਲੂ ਹੋਏ,
ਤਿਤ ਸਾਚੈ ਦਰਬਾਰ।
ਉਹ ਸੱਚੇ ਸਾਧ ਸੰਗਤ ਰੂਪੀ ਦਰਬਾਰ ਦੀ ਸ਼ਰਨ ਲੈ ਕੇ
ਸਤਿਗੁਰ ਤਾਪ ਗਵਾਇਆ ਭਾਈ,
ਸਤਿਗੁਰੂ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਤਾਪ, ਸਿੱਖਾਂ ਦਾ ਆਦਿ ਵਿਆਧੀ ਉਪਾਧੀ ਰੂਪ ਤਾਪ ਗਵਾਤਾ ਹੈ ਭਾਈ।
ਠਾਂਡ ਪਈ ਸੰਸਾਰ।
ਸਾਰੇ ਸੰਸਾਰ 'ਚ ਸ਼ਾਂਤੀ ਪਾ ਦਿੱਤੀ ਮਹਾਰਾਜ ਨੇ।
ਆਪਣੇ ਜੀਅ ਜੰਤ ਆਪੇ ਰਾਖੇ,
ਆਪਣੇ ਛੋਟੇ ਵੱਡੇ ਜੀ ਜੰਤ ਸੇਵਕ ਆਪ ਹੀ ਰੱਖਿਆ ਕੀਤੀ ਹੈ।
ਜਮਹਿ ਕੀਓ ਹਟਤਾਰ।
ਜਮਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਨੂੰ ਤਾੜ ਕਰਕੇ ਹਟਾਉਣਾ ਕੀਤਾ ਹੈ ਅਤੇ ਹੜਤਾਲ ਰੋਕ ਦਿੱਤਾ, ਜਮਾਂ ਨੂੰ ਰੋਕ ਪਾ ਦਿੱਤੀ ਹੈ।
ਹਰ ਕੇ ਚਰਨ ਹਿਰਦੈ ਉਰ ਧਾਰ।
ਹਰੀ ਦੇ ਚਰਨਾਂ ਨੂੰ ਹਿਰਦੇ ਦੇ ਔਰ ਅੰਦਰ ਧਾਰਿਆ ਵਸਾਇਆ ਹੈ।
ਸਦਾ ਸਦਾ ਪ੍ਰਭ ਸਿਮਰਿਐ ਭਾਈ,
ਹੇ ਭਾਈ, ਸਦਾ ਸਰੂਪ ਜੋ ਪ੍ਰਭੂ ਉਹਦਾ Simran ਭਜਨ ਕਰੀਏ,
ਦੁਖ ਕਿਲਵਿਖ ਕਾਟਣ ਹਾਰ।
ਜੋ ਜੰਮਣ ਮਰਨ ਦੇ ਦੁੱਖਾਂ ਨੂੰ ਚਾਰ ਪ੍ਰਕਾਰ ਦੇ ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ, ਇਹ ਕਿਲਵਖਾਂ ਨੂੰ ਵੀ ਕੱਟਣ ਵਾਲਾ ਹੈ।
ਰਹਾਉ। ਤਿਸ ਕੀ ਸਰਣੀ ਊਬਰੈ ਭਾਈ,
ਤਿਸ ਵਾਹਿਗੁਰੂ ਦੀ ਸ਼ਰਨ ਪੈ ਕੇ ਭਾਈ ਬਚਾਅ ਹੁੰਦਾ ਹੈ।
ਜਿਨ ਰਚਿਆ ਸਭ ਕੋਇ।
ਜਿਸ ਵਾਹਿਗੁਰੂ ਨੂੰ ਸਭ ਕੋਈ ਇਹ ਸੰਸਾਰ ਰਚਨਾ ਕੀਤਾ ਹੈ,
ਕਰਨ ਕਾਰਨ ਸਮਰੱਥ ਸੋ ਭਾਈ,
ਉਹ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ। ਸਰਬ ਕਲਾ ਸਮਰੱਥ ਹੈ। ਹੇ ਭਰਾਵੋ, ਉਹ ਸੱਚੇ ਪਰਮੇਸ਼ਰ ਦੀ ਸੱਚੀ ਸੋਭਾ ਹੈ ਲੋਕ ਪਰਲੋਕ ਦੇ ਵਿੱਚ।
ਸੱਚਾ ਸੱਚੀ ਸੋਇ। ਨਾਨਕ ਪ੍ਰਭੂ ਧਿਆਈਐ ਭਾਈ,
ਸਤਿਗੁਰੂ ਜੀ ਕਹਿੰਦੇ ਨੇ ਉਸ ਵਾਹਿਗੁਰੂ ਨੂੰ ਧਿਆਉਣਾ ਕਰੀਏ ਹੇ ਭਰਾਵੋ, ਮਨ ਤੇ ਤਨ ਸੀਤਲ ਸ਼ਾਂਤ ਹੋ ਜਾਏਗਾ।
ਮਨ ਤਨ ਸੀਤਲ ਹੋਏ। ਸੋਰਠ ਮਹੱਲਾ ਪੰਜਵਾ। ਸੰਤ ਹੋ ਹਰ ਹਰ ਨਾਮ ਧਿਆਈ,
ਹੇ ਸੰਤ ਜਨ ਅਧਿਕਾਰੀਓ ਗੁਰਸਿੱਖੋ, ਜੋ ਹਰੀ ਦਾ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਧਿਆਉਣਾ ਕਰੀਏ।
ਸੁਖ ਸਾਗਰ ਪ੍ਰਭ ਵਿਸਰੋ ਨਾਹੀ,
ਉਹ ਸੁੱਖਾਂ ਦਾ ਸਮੁੰਦਰ ਹੈ ਵਾਹਿਗੁਰੂ, ਕਦੇ ਭੁੱਲੇ ਨਾ ਆਪਾਂ ਨੂੰ।
ਮਨ ਚਿੰਦਿਅੜਾ ਫਲ ਪਾਈ।
ਜੋ ਮਨ ਚਿਤਵਨੀ ਕਰੋਗੇ ਉਹ ਬ੍ਰਹਮ ਗਿਆਨ ਰੂਪੀ ਫਲ, ਆਨੰਦ ਰੂਪੀ ਫਲ ਪਾ ਲਓਗੇ।
ਰਹਾਉ। ਸਤਿਗੁਰ ਪੂਰੈ ਤਾਪ ਗਵਾਇਆ,
ਪੂਰਨ ਸਤਿਗੁਰਾਂ ਨੇ ਆਦਿ ਵਿਆਧੀ ਰੂਪ ਤਾਪ ਗਵਾਤਾ ਸੇਵਕਾਂ ਦਾ, ਆਪ ਦੀ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਆਪਣੀ ਕਿਰਪਾ ਧਾਰੀ। ਪਾਰ ਬ੍ਰਹਮ ਪ੍ਰਭ ਭਏ ਦਇਆਲਾ,
ਪਾਰ ਬ੍ਰਹਮ ਪ੍ਰਭੂ ਜੀ ਦਿਆਲੂ ਹੋਏ ਹਨ।
ਦੁਖ ਮਿਟਿਆ ਸਭ ਪਰਵਾਰੀ।
ਸਾਰੇ ਪਰਿਵਾਰ ਦਾ ਜਿੰਨਾ ਦੁੱਖ ਸੀ ਸਿੱਖ ਸੰਗਤਾਂ ਦਾ ਸਭ ਮਿਟ ਗਿਆ ਹੈ।
ਸਰਬ ਨਿਧਾਨ ਮੰਗਲ ਰਸ ਰੂਪਾ,
ਸਾਰੇ ਖਜ਼ਾਨੇ ਪ੍ਰਾਪਤ ਹੋ ਗਏ ਗੁਣਾਂ ਦੇ, ਮੰਗਲ ਜਸ ਗਾਉਣੇ ਕਰਕੇ ਰਸ ਪ੍ਰੇਮ ਰੂਪ ਦੀ ਪ੍ਰਾਪਤੀ ਹੋਈ ਹੈ।
ਹਰ ਕਾ ਨਾਮ ਆਧਾਰੋ।
ਪਰਮੇਸ਼ਰ ਦੇ ਨਾਮ ਦਾ ਆਸਰਾ ਲਿਆ ਹੈ, ਰੂਪ ਸਰੂਪ ਦੀ ਪ੍ਰਾਪਤੀ ਹੋਈ ਹੈ।
ਨਾਨਕ ਪਤ ਰਾਖੀ ਪਰਮੇਸ਼ਰ,
ਸਤਿਗੁਰੂ ਜੀ ਕਹਿੰਦੇ ਨੇ ਪਰਮੇਸ਼ਰ ਨੇ ਆਪਦੇ ਜਾਣ ਕੇ ਪਤ ਰੱਖਣਾ ਕੀਤੀ ਹੈ।
ਉਧਰਿਆ ਸਭ ਸੰਸਾਰ।
ਸਾਰੇ ਸੰਸਾਰ ਦਾ ਉਧਾਰ ਹੋ ਗਿਆ ਸੀ, ਮਹਾਰਾਜ ਦੀ ਕਿਰਪਾ ਹੋਈ ਹੈ।
ਸੋਰਠ ਮਹੱਲਾ ਪੰਜਵਾ। ਮੇਰਾ ਸਤਿਗੁਰ ਰਖਵਾਲਾ ਹੋਆ,
ਹੇ ਭਾਈ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਰੱਖਿਆ ਕਰਨ ਵਾਲੇ ਹੋਏ ਹਨ।
ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ।
ਕਿਰਪਾ ਦ੍ਰਿਸ਼ਟੀ ਧਾਰ ਕੇ ਹੱਥ ਦੇ ਕੇ ਰੱਖਣਾ ਕੀਤਾ ਮਹਾਰਾਜ ਦੇ ਪਿਆਰਿਆਂ ਨੇ।
ਹਰ ਗੋਬਿੰਦ ਨਵਾ ਨਿਰੋਆ।
ਗੁਰੂ ਹਰਗੋਬਿੰਦ ਸਾਹਿਬ ਜੀ ਨਵੇਂ ਨਵੀਨ ਸਰੂਪ ਵਾਲੇ ਨਰੋਏ ਅਰੋਗ ਹਨਗੇ। ਹਰੀ ਜੋ ਗੋਬਿੰਦ ਰੂਪ ਪਰਮੇਸ਼ਰ ਹੈ, ਉਸ ਨੇ ਆਪਦੇ ਸੇਵਕਾਂ ਨੂੰ ਕਿਰਪਾ ਦਾ ਹੱਥ ਦੇ ਕੇ ਰੱਖਿਆ ਹੈ। ਸਤਿਗੁਰੂ ਹਰੀ ਜੋ ਸਾਰਿਆਂ ਦੇ ਹਿਰਦਿਆਂ 'ਚ ਵਸਣ ਵਾਲਾ ਹੈ, ਇੰਦਰੀਆਂ ਦਾ ਪ੍ਰਕਾਸ਼ਕ ਹੈ, ਉਸ ਦੇ ਨਾਮ ਨੂੰ ਜਪ ਕਰਕੇ ਨਵਾਂ ਤੇ ਅਰੋਗ ਹੋ ਗਏ, ਸਭ ਰੋਗਾਂ ਤੋਂ ਰਹਿਤ ਹੋ ਗਏ, ਅਗਿਆਨ ਆਦਿਕਾਂ ਤੋਂ।
ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ,
ਤਾਪ ਗੁਰੂ ਹਰਗੋਬਿੰਦ ਸਾਹਿਬ ਦਾ ਵੀ ਸੇਵਕਾਂ ਦਾ ਆਧੀ ਵਿਆਧੀ ਤਾਪ ਚਲਿਆ ਗਿਆ, ਆਪ ਮਹਾਰਾਜ ਮੇਟ ਦਿੱਤਾ ਹੈ।
ਜਨ ਕੀ ਲਾਜ ਰਖਾਈ।
ਆਪਦੇ ਸੇਵਕਾਂ ਦੀ ਆਪ ਲੱਜਿਆ ਰੱਖਣਾ ਕੀਤੀ ਹੈ।
ਸਾਧ ਸੰਗਤ ਤੇ ਸਭ ਫਲ ਪਾਏ,
ਸਾਧ ਸੰਗਤ ਦੀ ਕਿਰਪਾ ਕਰਕੇ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ। ਇੰਨੀ ਸੋਹਣੀ ਇਹ ਕਥਾ ਕੀਤੀ ਸੀ, ਪਤਾ ਨਹੀਂ ਕੀ ਇਹਨਾਂ ਨੂੰ ਗੁੰਮ ਕਰ ਲਿਆ, ਕਿ ਇਹਨਾਂ ਨੂੰ ਕੀ ਪੈ ਗਿਆ, ਇਹੋ ਜਿਹੀ ਬਿਮਾਰੀ ਪਈ ਇਹਨਾਂ ਨੂੰ। ਐਸੀ ਰਸਨਾ ਕਥਾ ਹੋਈ ਸੀ, ਉਹਨੂੰ ਗਵਾ ਹੀ ਦਿੱਤਾ।
ਜਨ ਕੀ ਲਾਜ ਰਖਾਈ।
ਆਪਦੇ ਜਨਾਂ ਦੀ ਸੱਚੇ ਪਾਤਸ਼ਾਹ ਲੱਜਿਆ ਰੱਖਣਾ ਕੀਤੀ ਹੈ।
ਸਾਧ ਸੰਗਤ ਤੇ ਸਭ ਫਲ ਪਾਏ।
ਸਾਧ ਸੰਗਤ ਦੀ ਕਿਰਪਾ ਕਰਕੇ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ ਹਨ।
ਸਤਿਗੁਰ ਕੈ ਬਲ ਜਾਈ,
ਸਤਿਗੁਰੂ ਸਾਹਿਬ ਤੋਂ ਬਲਿਹਾਰ ਕੁਰਬਾਨ ਜਾਈਏ।
ਹਲਤ ਪਲਤ ਪ੍ਰਭ ਦੋਵੈ ਸਵਾਰੇ।
ਲੋਕ ਪਰਲੋਕ ਆਪਦੇ ਸੇਵਕਾਂ ਦੇ ਮਹਾਰਾਜ ਦੋਵੇਂ ਸਵਾਰ ਦਿੱਤੇ ਹਨ।
ਹਮਰਾ ਗੁਣ ਅਵਗੁਣ ਨਾ ਵਿਚਾਰਿਆ,
ਸਾਡੇ 'ਚ ਕੋਈ ਗੁਣ ਤਾਂ ਹੈ ਨਹੀਂ ਸੀ, ਮਹਾਰਾਜ ਔਗਣਾਂ ਦੀ ਵਿਚਾਰ ਨਹੀਂ ਕੀਤੀ ਹੈ।
ਅਟਲ ਬਚਨ ਨਾਨਕ ਗੁਰ ਤੇਰਾ।
ਹੇ ਗੁਰੂ ਨਾਨਕ ਸਾਹਿਬ, ਆਪਦਾ ਬਚਨ ਜਿਹੜਾ ਹੈ ਗੁਰਤਾ ਗੱਦੀ ਸਦਾ ਕਾਇਮ ਰਹੇਗੀ। ਇਹ ਬਚਨ ਆਪਦਾ ਅਟਲ ਹੈ, ਜੁਗ ਜੁਗ ਪੀੜ੍ਹੀ ਚੱਲੈ ਸਤਿਗੁਰ ਕੀ। ਸੋ ਹੇ Guru_Nanak_Dev ਜੀ, ਆਪਦਾ ਬਚਨ ਜਿਹੜਾ ਹੈ ਇਹ ਟਲਣ ਤੋਂ ਰਹਿਤ ਹੈ।
ਸਫਲ ਕਰ ਮਸਤਕ ਧਾਰਿਆ।
ਆਪ ਨੇ ਸਹਿਤ ਗਿਆਨ ਫਲ ਦੇ ਕਿਰਪਾ ਰੂਪੀ ਹੱਥ ਮੱਥੇ ਤੇ ਰੱਖਣਾ ਕੀਤਾ ਸੇਵਕਾਂ ਦੇ।
ਸੋਰਠ ਮਹੱਲਾ ਪੰਜਵਾ। ਜੀਏ ਜੰਤਰ ਸਭ ਤਿਸ ਕੇ ਕੀਏ,
ਹੇ ਭਾਈ, ਜੀ ਮਾਤਰ ਜਿੰਨੇ ਹੈ ਛੋਟੇ ਵੱਡੇ ਸਭ ਉਸ ਵਾਹਿਗੁਰੂ ਦੇ ਕੀਤੇ ਹੋਏ ਹਨ।
ਸੋਈ ਸੰਤ ਸਹਾਈ।
ਉਹੀ ਆਪਦੇ ਸੰਤਾਂ ਭਗਤਾਂ ਦੀ ਸਹਾਇਤਾ ਕਰਨ ਵਾਲਾ ਹੈ।
ਆਪਣੇ ਸੇਵਕ ਕੀ ਆਪੇ ਰਾਖੈ।
ਆਪਦੇ ਸੇਵਕਾਂ ਦੀ ਆਪ ਹੀ ਪਰਮੇਸ਼ਰ ਰੱਖਿਆ ਕਰਦਾ ਹੈ।
ਪੂਰਨ ਭਈ ਵਡਾਈ।
ਆਪਦੇ ਸੇਵਕਾਂ ਦੀ ਪੂਰਨ ਵਡਿਆਈ ਲੋਕ ਪਰਲੋਕ 'ਚ ਹੋਈ ਹੈ।
ਪਾਰ ਬ੍ਰਹਮ ਪੂਰਾ ਮੇਰੇ ਨਾਲ।
ਉਹ ਪਾਪਾਂ ਪੁੰਨਾਂ ਤੋਂ ਪਾਰ ਜੋ ਬ੍ਰਹਮ ਵਿਆਪਕ ਹੈ, ਪੂਰਨ ਸਾਡੇ ਨਾਲ ਅੰਗ ਸੰਗ ਹੈ।
ਗੁਰ ਪੂਰੈ ਪੂਰੀ ਸਭ ਰਾਖੀ।
ਪੂਰਨ ਸਤਿਗੁਰਾਂ ਨੇ ਆਪਦੇ ਸੇਵਕ ਜਾਣ ਕੇ ਪੂਰੀ ਰੱਖਿਆ ਕੀਤੀ ਹੈ ਸਾਰੀ।
ਹੋਏ ਸਰਬ ਦਇਆਲ।
ਆਪ ਸਾਰੇ ਜੀ ਜਨ ਦਿਆਲੂ ਹੋ ਗਏ ਮਹਾਰਾਜ ਦੀ ਕਿਰਪਾ ਕਰਕੇ।
ਰਹਾਉ। ਅਨਦਿਨ ਨਾਨਕ ਨਾਮ ਧਿਆਏ।
ਰਾਤ ਨੇ ਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਾਂ।
ਜੀਅ ਪ੍ਰਾਨ ਕਾ ਦਾਤਾ।
ਉਹ ਸਾਰਿਆਂ ਜੀਆਂ ਨੂੰ, ਸਾਰਿਆਂ ਨੂੰ ਪ੍ਰਾਣਾਂ ਨੂੰ, ਸਾਰਿਆਂ ਦੇ ਰੋਜੀ ਦਾ ਦਾਤਾ ਹੈ।
ਆਪਣੇ ਦਾਸ ਕੋ ਕੰਠ ਲਾਏ ਰਾਖੈ।
ਆਪਦੇ ਸੇਵਕਾਂ ਨੂੰ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਰੱਖਦਾ ਹੈ।
ਜਿਉ ਬਾਰਕ ਪਿਤ ਮਾਤਾ।
ਜਿਵੇਂ ਬੱਚੇ ਹੁੰਦੇ ਐ, ਮਾਤਾ ਪਿਤਾ ਰੱਖਦੇ ਬੱਚਿਆਂ ਨੂੰ, ਐ ਮਹਾਰਾਜ ਸਾਹਿਬ ਰੱਖਦਾ ਹੈ। ਹਰ ਆਪੇ ਮਾਤਾ ਆਪੇ ਪਿਤਾ।